ਹੁਣ ਇੱਧਰ ਕਿੱਧਰ ਜਾਂਦੀ ਸੀ ਫਿਰ?
ਮੈਂ ਨਹਿਰ ਛਾਲ ਛੂਲ ਮਾਰਨੀ ਆ।
ਨਾ ਨਾ ਭੈਣ ਮੇਰੀ, ਨਹਿਰ ਚ ਐਵੇਂ ਕਮਲੀ ਐ ਨਹੀਂ ਛਾਲ ਨਹੀਂ ਮਾਰਨੀ, ਕੋਈ ਨਾ। ਤੇ ਕਿਹੜਾ ਇਹਦਾ ਤੇਰਾ ਆਹ ਪਿੰਡ ਕਿਹੜਾ ਹੈਗਾ ਇਹ?
ਇਹ ਤਾਂ ਮਖੂ ਤੋਂ ਹੀ ਆ।
ਮਖੂ ਤੋਂ ਐ?
ਅਗਮ ਅਗੋਚਰ ਅਲਖ ਅਪਾਰਾ।
ਹਾਂਜੀ ਦੋਸਤੋ, ਆਪਾਂ ਗੁਰੂ ਘਰ ਤੋਂ ਲੈਂਦੇ ਹਾਂ ਵਿਦਾਇਗੀ ਹੁਣ ਲੰਗੇਆਣਾ ਪਿੰਡ ਤੋਂ। ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ, ਯਾਤਰਾ ਸ਼ੁਰੂ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ, ਬਹੁਤ ਸਾਰਾ ਮਾਇਆ ਵੀ ਦਿੱਤੀ, ਪਿਆਰ ਵੀ ਬਹੁਤ ਸਾਰਾ ਦਿੱਤਾ। ਬਹੁਤ ਵਧੀਆ ਬੰਦੇ ਲੱਗੇ ਬਾਬਾ ਜੀ, ਬਾਬਾ ਹਰਦਿਆਲ ਸਿੰਘ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ। ਹਾਂਜੀ ਵੀਰ ਜੀ, ਪਹਿਲਾਂ ਤਾਂ ਇਹ ਗੁਰਦੁਆਰਾ ਸਾਹਿਬ ਦਾ ਸਾਨੂੰ ਨਾ ਇਤਿਹਾਸ ਦੱਸੋ, ਕੀ ਇਤਿਹਾਸ ਹੈ, ਕਦੋਂ ਤੋਂ ਲਾ ਕੇ ਹੁਣ ਤੱਕ ਦਾ ਹੈ?
ਹੁਣ ਤੱਕ ਤੇ ਆਹ ਜੀ ਅਹ ਅਠਾਰਾਂ ਸੌ ਉਨਤਾਲੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਹੈ ਜੀ।
ਹਾਂਜੀ।
ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਅਹ, ਘਰੇਲੂ ਜੰਗਾਬੰਦੀ ਜਿਹੜੀ ਮੰਨ ਲਾ ਵੀ ਉਹ ਸ਼ੁਰੂ ਹੋ ਜਾਂਦੀ ਆ।
ਠੀਕ ਹੈ।
ਉਸ ਤੋਂ ਬਾਅਦ ਅਠਾਰਾਂ ਸੌ ਪੰਤਾਲੀ ਦੇ ਵਿੱਚ ਜਿਹੜੀ ਸਤਲੁਜ ਦੀ ਜੋ ਮਤਲਬ ਵੀ ਸੰਧੀ ਹੋਈ ਸੀਗੀ ਇਹਨਾਂ ਦੀ, ਮਹਾਰਾਜਾ ਰਣਜੀਤ ਸਿੰਘ ਦੀ, ਉਹ ਸੰਧੀ ਟੁੱਟ ਗਈ, ਹਾਂ, ਤੇ ਟੁੱਟਣ ਤੋਂ ਬਾਅਦ ਜਿਹੜੀ ਖਾਲਸਾ ਫੌਜ ਆ ਸਤਲੁਜ ਦਰਿਆ ਗੰਢਾ ਸਿੰਘ ਹੈਡ ਤੋਂ ਫ- ਟੱਪ ਕੇ ਫਿਰੋਜ਼ਪੁਰ ਆ ਗਈ ਫੌਜ।
ਮਹਾਰਾਜਾ ਰਣਜੀਤ ਸਿੰਘ ਦੀ, ਤੋੜ ਗਈ ਅੰਗਰੇਜ਼। ਹਾਂਜੀ। ਠੀਕ ਹੈ ਜੀ।
ਲਾਲ ਸਿੰਘ ਦੀ ਅਗਵਾਈ ਦੇ ਵਿੱਚ।
ਠੀਕ ਹੈ ਜੀ।
ਉਸ ਤੋਂ ਬਾਅਦ ਇੱਥੇ ਜਿਹੜੀ ਛਾਉਣੀ ਅੰਗਰੇਜ਼ਾਂ ਦੀ ਫਿਰੋਜ਼ਪੁਰ ਸੀਗੀ, ਇੱਕ ਜੀਂਦ ਸੀ, ਇੱਕ ਲੁਧਿਆਣੇ ਸੀਗੀ।
ਠੀਕ ਹੈ ਜੀ।
ਜਿਹੜੀ ਮਤਲਬ ਫਿਰੋਜ਼ਪੁਰ ਛਾਉਣੀ ਦੇ ਵਿੱਚ ਅੰਗਰੇਜ਼ਾਂ ਦੀ ਜਿਹੜੀ ਫੌਜ ਆ ਬਹੁਤ ਘੱਟ ਸੀਮਤ ਸੀਗੀ।
ਠੀਕ ਹੈ ਜੀ।
ਸਿੱਖ ਫੌਜ ਚਾਹੁੰਦੀ ਸੀ ਵੀ ਆਪਾਂ ਇਸ ਛਾਉਣੀ ਤੇ ਕਬਜ਼ਾ ਕਰ ਲਈਏ, ਨਾਲੇ ਇੱਥੇ ਆਪਣੇ ਕੋਲੇ ਅਸਲਾ ਬਰੂਦ, ਨਾਲੇ ਖਜ਼ਾਨਾ ਇੱਥੇ, ਨਾਲੇ ਹੱਥ ਆ ਜਾਊਗਾ।
ਕਬਜ਼ਾ ਕਰ ਲਿਆ। ਹਾਂਜੀ।
ਪਰ ਜਿਹੜਾ ਲਾਲ ਸਿੰਘ ਸੀ ਉਹ ਨਹੀਂ ਸੀ ਚਾਹੁੰਦਾ ਵੀ ਸਿੱਖਾਂ ਦੀ ਜਿੱਤ ਹੋਵੇ।
ਹਾਂਜੀ।
ਉਹ ਕਹਿੰਦਾ ਵੀ ਮੰਨ ਲਾ ਵੀ ਜਿਹੜੇ ਸ਼ੇਰ ਆ ਵੱਡੇ ਝੁੰਡਾਂ ਤੇ ਹੀ ਹਮਲੇ ਕਰਦੇ ਆ।
ਅੱਛਾ ਜੀ।
ਤੇ ਆਪਾਂ ਗਾਂਹ ਜਾ ਕੇ ਫੈਰੂ ਸ਼ਹਿਰ ਚੱਲਦੇ ਆਂ ਤੇ ਆਪਾਂ ਵੱਡੀ ਫੌਜ ਨਾਲ ਟਕਰਾਵਾਂਗੇ ਜਾ ਕੇ।
ਜਦੋਂ ਮ- ਦਿਲ ਵਿੱਚ ਪਾਪ ਹੋ ਗਈ ਹੈ ਨਾ।
ਹਾਂਜੀ ਹਾਂਜੀ।
ਹਾਂਜੀ।
ਫਿਰ ਇਹ ਅਹ, ਫੌਜ ਸਾਰੀ ਫੈਰੂ ਸ਼ਹਿਰ ਆ ਗਈ।
ਹਾਂਜੀ।
ਇੱਥੋਂ ਮਤਲਬ ਦਸ ਬਾਰਾਂ ਕਿਲੋਮੀਟਰ ਦੂਰ ਹੀ ਆ ਇੱਥੋਂ ਫੈਰੂ ਸ਼ਹਿਰ।
ਠੀਕ ਹੈ ਜੀ।
ਕੁਝ ਫੌਜ ਦਸ ਹਜ਼ਾਰ ਫੌਜ ਦੀ ਟੁਕੜੀ ਜਾਣੀ ਇੱਥੇ ਮੁੱਦਕੀ ਆ ਗਈ ਵੇਖਣ ਵਾਸਤੇ।
ਠੀਕ ਹੈ ਜੀ।
ਕਿਉਂਕਿ ਜਿਹੜਾ ਇਹ ਮੇਨ ਰਸਤਾ ਸੀਗਾ ਦਿੱਲੀ ਤੋਂ ਲਾਹੌਰ ਦਾ।
ਠੀਕ, ਸਿੱਖਾਂ ਦੀ ਟੁਕੜੀ ਇੱਥੇ ਆਈ।
ਹਾਂ, ਇੱਥੇ ਮੁੱਦਕੀ ਮਤਲਬ ਹਾਂ, ਆ ਗਈ ਜਾਣੀ ਸੁਬਾਹ।
ਮੁੱਦਕੀ ਆ ਗਈ।
ਉੱਥੋਂ ਜਿਹੜੀ ਅੰਗਰੇਜ਼ਾਂ ਦੀ ਜਿਹੜੀ ਫੌਜ ਸੀਗੀ ਨਾ, ਉਹ ਸ਼- ਜੀਤ ਤੋਂ ਤੁਰੀ ਹੋਈ ਵੀ ਸੀਗੀ।
ਠੀਕ ਹੈ ਜੀ, ਜੀਂਦ ਤੋਂ।
ਜੀਤ ਤੋਂ ਤੇ ਕੁਛ ਲੁਧਿਆਣੇ ਤੋਂ।
ਠੀਕ ਹੈ ਜੀ।
ਉਹ ਵੀ ਇੱਥੇ ਲੁਧਿਆਣੇ ਇੱਥੇ ਮੁੱਦਕੀ ਪਹੁੰਚ ਚੁੱਕੀ ਸੀਗੀ।
ਠੀਕ ਹੈ ਜੀ।
ਮੁੱਦਕੀ ਇੱਥੋਂ ਚਾਰ ਕਿਲੋਮੀਟਰ ਦੂਰ ਪਿੰਡ ਆ, ਉੱਥੇ ਆ ਗਈ।
ਹਾਂਜੀ।
ਕਿਉਂਕਿ ਜਿਹੜੀ ਫੌਜ ਦੀ ਮੈਨੂੰ ਗਿਣਤੀ ਨਹੀਂ ਮੈਨੂੰ ਅੰਗਰੇਜ਼ਾਂ ਦੀ ਯਾਦ ਗਈ, ਪਰ ਜਿਹੜੀ ਖਾਲਸਾ ਫੌਜ ਦੀ ਗਿਣਤੀ ਸੀ ਉਹ ਦਸ ਹਜ਼ਾਰ ਸੀ ਲਗਭਗ।
ਹਾਂਜੀ। ਠੀਕ ਹੈ ਜੀ।
ਅੰਗਰੇਜ਼ਾਂ ਦੀ ਜਿਹੜੀ ਫੌਜ ਦੀ ਗਿਣਤੀ ਸੀ ਉਹ ਕਾਫੀ ਬਹੁਤ ਜ਼ਿਆਦਾ ਸੀ।
ਕਾਫੀ ਜ਼ਿਆਦਾ ਸੀ। ਠੀਕ ਹੈ ਜੀ।
ਪਰ ਜਿਹੜੇ ਮਤਲਬ ਵੀ ਖਾਲਸਾ ਫੌਜ ਸੀਗੀ, ਉਹਨਾਂ ਨੇ ਇੱਥੇ ਹੀ ਇਹਨਾਂ ਨਾਲ ਜੰਗ ਨਾ ਕਰਨ ਦਾ ਫੈਸਲਾ ਕਰ ਲਿਆ।
ਠੀਕ ਹੈ ਜੀ।
ਇੱਥੇ ਮਤਲਬ ਫੌਜ ਦੀ ਟੱਕਰ ਹੋਈ ਇਨ- ਅ- ਅੰਗਰੇਜ਼ਾਂ ਦੇ ਨਾਲ।
ਹਾਂਜੀ।
ਅੰਗਰੇਜ਼ਾਂ ਦਾ ਵੀ ਕਾਫੀ ਨੁਕਸਾਨ ਹੋਇਆ, ਪਰ ਜਿਹੜਾ ਲਾਲ ਸਿੰਘ ਸੀ ਉਹ ਆਪਦੀ ਪੰਜ ਹਜ਼ਾਰ ਜਿਹੜੀ ਉਹ ਆਪਦੀ ਪਰਸਨਲ ਫੌਜ ਸੀਗੀ ਉਹ ਲੈ ਕੇ ਚੱਲਦੀ ਲੜਾਈ ਵਿੱਚੋਂ ਭੱਜ ਗਿਆ।
ਠੀਕ, ਇੱਕ ਲਾਲ ਸਿੰਘ ਸੀ, ਇੱਕ ਤੇਜਾ ਸਿੰਘ ਦਾ, ਤੇਜਾ ਸਿੰਘ ਦਾ ਵੀ ਜ਼ਿਕਰ ਆਉਂਦਾ ਜੀ।
ਹਾਂ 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 ਦੋਵੇਂ ਹੀ ਸੀਗੇ, ਪਰ ਮੇਰੇ ਖਿਆਲ ਲਾਲ ਸਿੰਘ ਦੀ ਅਗਵਾਈ 'ਚ ਹੀ ਆ ਰਹੀ ਸੀ ਫੌਜ।
ਅੱਛਾ, ਠੀਕ ਹੈ ਜੀ।
ਜਦੋਂ ਮਤਲਬ ਪਾ- ਬਾਕੀ ਪੰਜ ਹਜ਼ਾਰ ਸੀ, ਪਰ ਉਹ ਪੂਰੇ ਆਪਦੇ ਲੜਦੇ ਰਹੇ ਸ਼ਾਮ ਤੱਕ।
ਠੀਕ ਹੈ ਜੀ।
ਜਾਣੀ ਉਹਨਾਂ ਨੇ ਅੰਗਰੇਜ਼ਾਂ ਅੰਗਰੇਜ਼ ਫੌਜ ਦੇ ਪੈਰ ਖੇੜਤੇ।
ਅੰਗਰੇਜ਼ਾਂ ਨੂੰ ਇੱਥੋਂ ਭੱਜਣ ਲਈ ਮਜਬੂਰ ਕਰਤਾ, ਕਿਉਂਕਿ ਨੁਕਸਾਨ ਉਸ ਟਾਈਮ ਸ਼ਾਨ ਦਹਿਸ਼ਤ ਦੇ ਤੱਕ ਖਾਲਸਾ ਫੌਜ ਦਾ ਵੀ ਕਾਫੀ ਹੋ ਚੁੱਕਿਆ ਸੀਗਾ, ਅੰਗਰੇਜ਼ਾਂ ਦਾ ਵੀ ਬਹੁਤ ਜ਼ਿਆਦਾ ਹੋ ਗਿਆ ਸੀਗਾ, ਅੰਗਰੇਜ਼ ਵੀ ਪਿੱਛੇ ਹਟ ਗਏ।
ਠੀਕ। ਠੀਕ ਹੈ ਜੀ। ਹਾਂਜੀ।
ਤੇ ਜਿਹੜੇ ਮਤਲਬ ਵੀ ਕੁਛ ਸਿੱਖ ਬਚ ਗਏ, ਸਿੰਘ ਬਚ ਗਏ, ਇਹਨਾਂ ਨੇ ਸੋਚਿਆ ਵੀ ਆਪਾਂ ਫੈਰੂ ਸ਼ਹਿਰ ਹੀ ਚੱਲੀਏ ਵਾਪਸ ਦੂਜੀ ਫੌਜ ਕੋਲੇ।
ਹਾਂਜੀ। ਠੀਕ ਹੈ ਜੀ।
ਪਰ ਜਦੋਂ ਅੰਗਰੇਜ਼ਾਂ ਨੂੰ ਪਤਾ ਲੱਗਾ ਵੀ ਉਹ ਤਾਂ ਵੀ ਮਤਲਬ ਵੀ ਫਿਰ ਚਲੇ ਗਏ, ਤੇ ਉਹਨਾਂ ਨੇ ਆਪਦਾ ਖਾਲੀ ਮੈਦਾਨ ਆ ਕੇ ਸਵੇਰ ਨੂੰ ਆ ਕੇ ਮੰਨ ਲਿਆ ਵੀ ਆਪਦੀ ਜਿੱਤ ਘੋਸ਼ਿਤ ਕਰਤੀ।
ਠੀਕ ਹੈ ਜੀ। ਮੰਨ ਲਿਆ। ਠੀਕ ਹੈ। ਅੱਛਾ ਜੀ।
ਪਰ ਜਿਹੜੇ ਕੁਝ ਅੰਗਰੇਜ਼ ਇਤਿਹਾਸਕਾਰ ਉਹ ਮੁੱਦਕੀ ਦੀ ਜੰਗ ਨੂੰ ਜਿੱਤ ਨੂੰ ਜਿੱਤ ਨਹੀਂ ਮੰਨਦੇ ਗੇ।
ਠੀਕ ਹੈ ਜੀ।
ਠੀਕ ਹੈ, ਜਦੋਂ ਮਤਲਬ ਉਸ ਤੋਂ ਬਾਅਦ ਜਿਹੜੀ ਆ ਮਤਲਬ ਵੀ ਦੂਜੇ ਕਿ ਤੀਜੇ ਦਿਨ ਹੀ ਮਤਲਬ ਉੱਥੇ ਫੈਰੂ ਸ਼ਹਿਰ ਮੁੜ ਕੇ ਉੱਥੇ ਜੰਗ ਹੁੰਦੀ ਆ, ਦੂਜੀ ਜੰਗ ਜਿਹੜੀ ਉਹ ਫੈਰੂ ਸ਼ਹਿਰ ਹੁੰਦੀ ਆ।
ਠੀਕ। ਫੇਰੂ ਸ਼ਹਿਰ ਹੁੰਦੀ ਹੈ। ਇਹ ਪਹਿਲੀ ਜੰਗ ਸੀਗੀ ਜੀ।
ਇਹ ਪਹਿਲੀ ਜੰਗ ਸੀ, ਦੂਜੀ ਫੈਰੂ ਸ਼ਹਿਰ, ਤੀਜੀ ਸਭਰਾਵੀਂ ਸੀਗੀ ਜਿੱਥੇ ਸ਼ਾਮ ਸਿੰਘ ਅਟਾਰੀ ਵਾਲਾ ਲੜਿਆ।
ਠੀਕ ਹੈ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਅਠਾਰਾਂ ਸੌ ਸੱਤਰ ਦੇ ਵਿੱਚ ਜਿਹੜੀ ਉਹਨਾਂ ਨੇ ਅੰਗਰੇਜ਼ਾਂ ਨੇ ਜਿੱਥੇ ਵੀ ਆਪਦੀਆਂ ਜਿੱਤਾਂ ਜਿੱਤਾਂ ਦਰਜ ਕੀਤੀਆਂ, ਉੱਥੇ ਆਪਣੇ ਮੈਮੋਰੀਅਲ ਯਾਦਗਾਰਾਂ ਬਣਾਈਆਂ ਉਹਨਾਂ ਨੇ।
ਠੀਕ ਹੈ।
ਇੱਥੋਂ ਗੁਰਦੁਆਰਾ ਸਾਹਿਬ ਤੋਂ ਸੌ ਕੁ ਮੀਟਰ ਅੱਗੇ ਨਾ ਉਹਨਾਂ ਦੀ ਲਾਟ ਬਣੀ ਹੋਈ ਆ ਅੰਗਰੇਜ਼ਾਂ ਦੀ, ਉਹ ਉਹਨਾਂ ਨੇ ਅਠਾਰਾਂ ਸੌ ਸੱਤਰ ਦੇ ਵਿੱਚ ਬਣਾਈ।
ਠੀਕ ਹੈ ਜੀ। ਅਠਾਰਾਂ ਸੌ ਸੱਤਰ ਦੇ ਵਿੱਚ, ਜਿੱਥੇ ਮਤਲਬ ਕਿ ਉਹ ਕਹਿੰਦੇ ਵੀ ਸਾਡੇ ਜਿੰਨੇ ਉਹਨਾਂ ਦੇ ਬੰਦੇ ਮਰੇ ਜੀ ਉਹਦੇ 'ਚ ਜੰਗ 'ਚ।
ਹਾਂ, ਮਤਲਬ ਪੰਤਾਲੀ। ਹਾਂ ਹਾਂ, ਮਤਲਬ ਵੀ ਆਪਦੀ ਯਾਦਗਾਰ ਬਣਾਈ।
ਇੱਕ ਬਾਬਾ ਜੀ ਮੈਂ ਉੱਪਰ ਨਿਸ਼ਾਨ ਸਾਹਿਬ ਤੇ ਉੱਪਰ ਦੇਖਿਆ ਜੀ, ਉਹ ਝੰਡਾ ਕਾਲੇ ਰੰਗ ਦਾ ਨਹੀਂ ਲੱਗਿਆ ਲੱਗਿਆ ਜੀ ਮੈਨੂੰ ਤਾਂ ਦੋ ਮਿੰਟ ਉੱਪਰ ਜੀ।
ਨਹੀਂ, ਵੈਸੇ ਤੁਹਾਨੂੰ ਭੁਲੇਖਾ ਪੈਂਦਾ ਹੋਣਾ। ਨਹੀਂ ਨਹੀਂ ਨਹੀਂ, ਵੈਸੇ ਹਾਂ
ਅੱਛਾ ਜੀ, ਚਲੋ ਕੋਈ ਨਾ ਜੀ, ਤਾਂ ਆਪਾਂ ਇੰਨਾ ਕੱਟ ਕਰ ਦਾਂਗੇ। ਤੇ ਬਾਕੀ ਜੀ ਇੱਕ ਗੱਲ ਹੋਰ ਹੈ, ਜਿਵੇਂ ਕਹਿੰਦੇ ਆ ਸਿੱਖਾਂ ਨੂੰ ਮਾਰਿਆ ਤਾਂ ਫਿਰ ਆਪਦਿਆਂ ਨੇ ਮਾਰਿਆ ਜੀ, ਸਿੱਖਾਂ ਦੇ ਵਿੱਚ ਸੂਰਮਤਾਈ ਦੀ ਵੀ ਕੋਈ ਘਾਟ ਨਹੀਂ ਸੀਗੀ।
ਹਾਂ ਹਾਂ ਘਾਟ ਨਹੀਂ, ਮੈਂ ਸਮਝ ਲਓ ਵੀ ਪੰਜ ਹਜ਼ਾਰ ਫੌਜ ਐਡੀ ਵੱਡੀ ਟੁਕੜੀ ਨਾਲ ਲੜੀ।
ਹਾਂਜੀ ਬਿਲਕੁਲ ਜੀ, ਤੇ ਗਦਾਰ ਵੀ ਓਨੇ ਹੀ ਜ਼ਿਆਦੇ ਸਿੱਖਾਂ ਦੇ ਵਿੱਚ।
ਠੀਕ ਹੈ ਨਾ? ਹਾਂ ਹਾਂਜੀ ਹਾਂਜੀ ਹਾਂਜੀ। ਤੇ ਮੁੜ ਕੇ ਜੋ ਅਠਾਰਾਂ ਸੌ ਸੱਤਰ ਦੇ ਵਿੱਚ ਯਾਦ ਕਰ ਰਹੇ, ਇੱਥੋਂ ਬਾਬਾ ਸੁਬੇਗ ਸਿੰਘ ਠੱਠੀ ਵਾਲੇ ਨਾ ਉਹ ਇੱਥੋਂ ਦੀ ਕਿਤੇ ਲੰਘਦੇ ਪਏ ਸੀਗੇ।
ਠੀਕ ਜੀ।
ਜਦੋਂ ਉਹਨਾਂ ਨੇ ਮੈਮੋਰੀਅਲ ਯਾਦਗਾਰ ਬਣੀ ਵੇਖੀ ਅੰਗਰੇਜ਼ਾਂ ਦੀ, ਉਹਨਾਂ ਨੇ ਫਿਰ ਮੁੱਦਕੀ ਪਿੰਡ ਆਏ ਵੀ ਉਹਨਾਂ ਨੇ ਪੁੱਛਿਆ ਵੀ ਇਹ ਕੀ ਚੀਜ਼ ਬਣੀ ਹੋਈ ਆ।
ਹਾਂਜੀ। ਠੀਕ ਹੈ ਜੀ।
ਮੁੱਦਕੀ ਨੇ ਵੀ ਇੱਥੇ ਆਖਿਆ ਕਿ ਜੰਗ ਹੋਇਆ ਸੀਗਾ ਤੇ ਅੰਗਰੇਜ਼ਾਂ ਨੇ ਆਪਦੇ ਜਿਹੜੇ ਮਤਲਬ ਸ਼ਹੀਦ ਹੋਏ ਆ ਵੀ ਉਹਨਾਂ ਦੀ ਯਾਦਗਾਰ ਦੇ ਵਿੱਚ ਬਣਾਇਆ।
ਅੱਛਾ ਜੀ।
ਫਿਰ ਉਹ ਸੁਬੇਗ ਸਿੰਘ ਦਾ ਵੀ ਤੁਸੀਂ ਸਿੱਖਾਂ ਨੇ ਵੀ ਆਪਦੇ ਸਿੱਖਾਂ ਦੀ ਯਾਦ 'ਚ ਕੁਛ ਨਹੀਂ ਬਣਾਇਆ ਗਾ।
ਹਾਂਜੀ।
ਫਿਰ ਉਹ ਚੁੱਪ ਕਰਕੇ ਫਿਰ ਉੱਥੇ ਨਾ ਮੰਨ ਲਾ ਵੀ ਸਾ ਮੁੱਦਕੀ ਪਿੰਡ ਦਾ ਤਹਿਸੀਲਦਾਰ ਬਚਿੱਤਰ ਸਿੰਘ ਸੀਗਾ, ਉਹ ਕਹਿੰਦਾ ਵੀ ਜੇ ਆਪਾਂ ਵੀ ਯਾਦਗਾਰ ਬਣਾਉਣੀ ਹੈ ਤੇ ਮੈਂ ਉੱਥੇ ਤਿੰਨ ਕਮਾ ਜ਼ਮੀਨ ਆਪਦੀ ਦਾਨ ਵਜੋਂ ਦੇ ਦਿੰਦਾ।
ਠੀਕ। ਠੀਕ ਹੈ ਜੀ।
ਪਰ ਇੱਥੇ ਗੁਰਦੁਆਰਾ ਸਾਹਿਬ ਬਣਾਉਣ ਲਈ ਉਸ ਟਾਈਮ ਅੰਗਰੇਜ਼ਾਂ ਦਾ ਰਾਜ ਸੀ, ਅੰਗਰੇਜ਼ਾਂ ਤੋਂ ਮਨਜ਼ੂਰੀ ਲੈਣੀ ਬਹੁਤ ਜ਼ਰੂਰੀ ਸੀਗੀ।
ਠੀਕ।
ਬਾਬਾ ਸੁਬੇਗ ਸਿੰਘ ਨੇ ਭੱਜ ਨੱਠ ਕੇ ਮਨਜ਼ੂਰੀ ਲਈ। ਉਹਨਾਂ ਦੀਆਂ ਕੁਝ ਸ਼ਰਤਾਂ ਸੀਗੀਆਂ, ਕਿਉਂਕਿ ਜਿਹੜੀ ਉਹਨੇ ਜ਼ਮੀਨ ਦਿੱਤੀ ਸੀ ਉਹ ਬਿਲਕੁਲ ਯਾਦਗਾਰ ਦੇ ਸਾਹਮਣੇ ਸੀਗੀ।
ਜੀ, ਠੀਕ।
ਤੇ ਅੰਗਰੇਜ਼ਾਂ ਦੀ ਸ਼ਰਤ ਸੀ ਇੱਕ ਤਾਂ ਜਿਹੜਾ ਤੁਹਾਡਾ ਨਿਸ਼ਾਨ ਸਾਹਿਬ ਆ ਉਹ ਲਾਟ ਤੋਂ ਉੱਚਾ ਨਹੀਂ ਹੋਣਾ ਚਾਹੀਦਾ, ਇੱਕ ਜਿਹੜੀ ਤੁਹਾਡੀ ਯਾਦਗਾਰ ਉਹ ਬਿਲਕੁਲ ਉਹਦੇ ਆਪੋਜੀਟ ਨਹੀਂ ਹੋਣੀ ਚਾਹੀਦੀ।
ਠੀਕ ਹੈ ਜੀ। ਠੀਕ।
ਫਿਰ ਇੱਥੇ ਮਤਲਬ ਸ਼ਾਇਦ ਵਟਾ ਕੇ ਥੋੜ੍ਹੀ ਸੌ ਕੁ ਮੀਟਰ ਪਿੱਛੇ ਫਿਰ ਇੱਥੇ ਸੁਬੇਗ ਸਿੰਘ ਨੇ ਮਤਲਬ ਵੀ ਮਹਾਰਾਜ ਦਾ ਪ੍ਰਕਾਸ਼ ਕੀਤਾ ਅੰਗਰੇਜ਼ਾਂ ਦਾ ਮੁੜ ਕੇ ਜਿਹੜਾ ਨਿਸ਼ਾਨ ਸਾਹਿਬ ਸੀ ਉਸ ਟਾਈਮ ਪੈਂਹਠ ਫੁੱਟ ਦਾ ਹੀ ਬਣਵਾਇਆ ਚੜਾਇਆ, ਕਿਉਂਕਿ ਉਹ ਤੋਂ ਨੀਵਾਂ ਸੀਗਾ।
ਹਾਂਜੀ। ਠੀਕ। ਨੀਵਾਂ।
ਜਦੋਂ ਹੁਣ ਉਦੋਂ ਬਾਅਦ ਹੁਣ ਸੌ ਫੁੱਟ ਦਾ ਨਿਸ਼ਾਨ ਸਾਹਿਬ ਆ।
ਠੀਕ ਹੈ, ਹੁਣ ਉੱਪਰ ਆ, ਮਤਲਬ ਉੱਚਾ ਹੀ ਹੈ।
ਹਾਂ, ਉੱਚਾ ਹੀ। ਤੇ ਸੁਬੇਗ ਸਿੰਘ ਮੁੜ ਕੇ ਬਾਬਾ ਭੋਲਾ ਸਿੰਘ ਨੂੰ ਉੱਥੇ ਸੇਵਾ ਸੌਂਪ ਕੇ ਚਲੇ ਗਏ ਸੀਗੇ।
ਕੱਲ ਤੋਂ ਲਾ ਕੇ ਕੱਲ ਵੀ ਕਾਫੀ ਸਰੀਰ ਨੂੰ ਇਹ ਪੂਰੀ ਥਕਾਵਟ ਮੰਨੀ, ਤੇ ਅੱਜ ਤੱਕ ਤਾਂ ਮਾਂਜ ਹੀ ਰਿਹਾ ਸਾਈਕਲ ਆਪਾਂ ਨੂੰ। ਦੇਖੋ ਆਪਾਂ ਇਹਨਾਂ ਨੂੰ ਕਦੋਂ ਮਾਂਜਾਂਗੇ। ਮਹਾਰਾਜ ਚੜ੍ਹਦੀ ਕਲਾ ਰੱਖੇ ਤੇ ਸੈੱਟ ਹੋ ਜਾ ਸਰੀਰ। ਹਜੇ ਇੱਕ ਵਜਨ ਜ਼ਿਆਦੇ ਸੀ ਨਾ, ਤੇ ਹਜੇ ਵੀ ਆ ਦੇਖੋ ਵਿੱਚ ਵੀਡੀਓ ਦਾ ਪੁਲ ਤਾਂ ਪੁਲ ਚੜ੍ਹਦੇ ਜਾਂਦੇ ਆ ਤੇ ਚੜ੍ਹਾਈ ਤੇ ਨਾਲ ਦੀ ਨਾਲ ਦਮ ਚੜ੍ਹਨ ਲੱਗ ਜਾਂਦਾ। ਚਲੋ ਮਹਾਰਾਜ ਦੀ ਕਿਰਪਾ ਜੀ, ਉਹਦਾ ਉਠਾ ਆਸਰਾ ਲੈ ਕੇ ਤੁਰੇ ਚੱਲਦੇ ਆ। ਚਰਾਗ ਜੀ ਆਹ ਦੇਖੋ ਇੱਧਰ ਹਜੇ ਮਈਆਂ ਵਾਲੇ ਚ ਜੀਰੇ ਦੇ ਨੇੜੇ ਹਜੇ ਵੀ। ਜੀ ਆਇਆਂ ਨੂੰ ਪਿੰਡ ਸਮੂਹ ਗ੍ਰਾਮ ਪੰਚਾਇਤ ਕਮੇਟੀ ਸਪੋਰਟਸ ਕਲੱਬ ਮਈਆਂ ਵਾਲਾ ਇੱਥੇ ਖੜੇ ਆ ਜੀ। ਆ ਕੇ ਮੈਂ ਦਮ ਲੈਨੇ ਆ। ਧੰਨ ਧੰਨ ਬਾਬਾ ਦੁਨੀ ਚੰਦ ਜੀ, ਇਹ ਗੇਟ ਆ ਇੱਥੇ, ਇੱਥੋਂ ਦੀ ਆਪਾਂ ਅੱਜ ਦਾ ਸਫ਼ਰ ਆ ਜਿਹੜਾ ਆਪਣਾ ਚੱਲ ਰਿਹਾ ਹੈਗਾ। ਬਾਈ ਮੇਰਾ ਸਪੋਰਟ ਸਾਰੇ ਕਰਿਆ ਕਰੋ, ਦੱਬ ਕੇ ਲਾਈਕ ਸ਼ੇਅਰ ਕਮੈਂਟ ਵੀ ਕਰ ਦਿਆ ਕਰੋ। ਤੇ ਠੀਕ ਆ ਜੀ, ਬਾਕੀ ਸਾਈਕਲ ਖਾਸਾ ਖਿੱਚ ਰਿਹਾ ਸਰੀਰ ਨੂੰ, ਪੂਰਾ ਜ਼ੋਰ ਮਾਰ ਕੇ। ਇੱਕ ਤਾਂ ਮੈਨੂੰ ਕਈ ਗੱਲਾਂ ਹਾਸੀ ਵਾਲੀਆਂ ਵੀ ਹੋਈਆਂ, ਹਾਸੀ ਵਾਲੀਆਂ ਗੱਲਾਂ ਐ ਹੋਈਆਂ ਜੀ। ਤੇ ਇੱਕ ਮਾਤਾ ਮੇਰੇ ਕੋਲੇ ਆਈ ਤੇ ਇੱਕ ਭੈਣ ਨਾਲ, ਕਹਿੰਦੇ ਬਾਈ ਤੂੰ ਕੱਪੜੇ ਵੇਚਦਾ? ਮੈਂ ਇਕੱਲਾ ਹੀ ਖੁਸ਼ ਹੋਈ ਜਾਵਾ। ਤੇ ਮੈਂ ਕਿਹਾ ਨਹੀਂ ਭੈਣੇ ਕੱਪੜੇ ਨਹੀਂ ਵੇਚਦਾ, ਮੈਂ ਤਾਂ ਯਾਤਰਾ ਤੇ ਜਾਣਾ। ਤੇ ਠੀਕ ਆ ਬਾਈ। ਤੇ ਇੱਕ ਬਾਬਾ ਮੈਨੂੰ ਕਹਿੰਦਾ ਕੀ ਆ ਕਾਕਾ ਤੇਰੇ ਤੇਰੇ ਕੋਲੇ ਬੈਗ 'ਚ ਕੀ ਵੇਚਦਾ? ਮੈਂ ਜੀ ਵੇਚਦਾ ਕੁਛ ਨਹੀਂ ਗੇ ਜੀ, ਵੰਡਦੇ ਆ ਇਕੱਲਾ ਪਿਆਰ ਵੰਡਦੇ ਆ ਜੀ ਲੋਕਾਂ ਨੂੰ। ਬਾਬਾ ਹੱਸ ਪਿਆ ਫਿਰ। ਚਲੋ ਜੀ ਅੱਗੇ ਵਾਲਾ ਸਫ਼ਰ ਕਰੀਏ ਸ਼ੁਰੂ ਫਿਰ, ਐਂ ਤਾਂ ਜਾਣ ਨੂੰ ਤਾਂ ਜੀ ਕਰਦਾ ਹੀ ਨਹੀਂ। ਬਾਬਾ ਨਾਨਕਾ ਕਰ ਮਿਹਰ, ਤਾਕਤ ਦੇ ਮੈਨੂੰ। ਨਹੀਂ ਜੀ ਇਹ ਤਾਂ ਹੈਗਾ ਹੈਗਾ ਯੋਗਾ ਮੈਟ, ਜਿਹੜਾ ਆ ਹੈਗਾ ਇਹ ਟੈਂਟ ਆ ਜੀ, ਇਹਦੇ 'ਚ ਥੱਲੇ ਮੇਰਾ ਸਮਾਨ ਆ ਦੂਜਾ ਜੀ।
ਅੱਛਾ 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 ਅੱਛਾ। ਅੱਛਾ, ਇਹ ਮੈਂ ਕਿਹਾ ਕਿਤੇ ਵੇਚਦੇ ਕਿਤੇ।
ਆ
ਨਹੀਂ ਨਹੀਂ, ਤੁਸੀਂ ਤੁਹਾਡਾ ਆਪਦਾ ਹੀ ਪਰ ਸਮਾਨ ਆ। ਅੱਛਾ ਅੱਛਾ।
ਅੱਛਾ ਜੀ, ਤੁਹਾਨੂੰ ਕੀ ਲੱਗਾ ਕਿਤੇ ਵੀ ਕੋਈ ਵੇਚਦੇ ਆ ਜੀ?
ਉਹ ਮੈਂ ਕਿਹਾ ਕਿਤੇ ਸ਼ਾਇਦ ਕੋਈ ਵੇਚਦੇ, ਯਾਤਰਾ ਤੇ ਚੱਲੇ। ਠੀਕ ਹੈ, ਠੀਕ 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 ਹੈ।
ਹਾਂਜੀ,
ਹਾਂ
ਨਹੀਂ ਤੁਹਾਨੂੰ ਇਕੱਲਿਆਂ ਨੂੰ ਨਹੀਂ ਭੁਲੇਖਾ ਪਿਆ ਜੀ, ਵਾਲਿਆਂ ਨੂੰ ਪਿਆ ਹੈਗਾ।
ਹਾਂ, ਸਹੀ ਗੱਲ, ਸਹੀ ਗੱਲ।
ਹਾਂ ਹੋਰ
ਹਾਂ, ਉਹ ਮੈਂ ਤੇ ਕੋਈ ਸਮਾਨ ਵੇਚਦੇ ਕਿਤੇ।
ਨਹੀਂ ਨਹੀਂ ਚਲੋ ਜੀ ਫਿਰ ਪਾਣੀ ਤਾਂ ਭਰ ਲਈਏ। ਤਾਂ ਮੈਂ ਕੱਲ ਸਟਾਰਟ ਕਰੀ ਹੈ ਜੀ, ਮੈਂ ਕਰੀ ਹੈ ਜੀ ਚੱਕ ਰਾਮ ਸਿੰਘ ਵਾਲੇ ਤੋਂ, ਮੇਰਾ ਪਿੰਡ ਆ ਜੀ।
ਕਿੱਥੋਂ ਜੀ?
ਹਾਂਜੀ, ਭੁੱਚੋ ਮੰਡੀ ਕੋਲੇ ਹੈ ਜੀ ਇਹ।
ਤੇ ਕਿੱਥੋਂ ਕਿੱਥੋਂ ਤੱਕ ਯਾਤਰਾ ਕਰਕੇ ਆਉਣੀ ਹੈ?
ਯਾਤਰਾ ਹੀ ਚਾਰ ਪੰਜੇ ਤਖਤਾਂ ਦੀ ਕਰਨੀ ਹੈ ਜੀ।
ਠੀਕ ਹੈ।
ਹਾਂਜੀ, ਬਾਕੀ ਮਹਾਰਾਜ ਆਪਾਂ ਤਾਂ ਪੰਜਾਂ ਦੀ ਇੱਕ ਰਹਿਣਾ, ਬਹੁਤੀ ਇੱਛਾ ਹੈਗੀ।
ਬਾਕੀ ਜੀ ਸਹੀ ਗੱਲ, ਸਹੀ ਹੈ। ਅੱਛਾ, ਇਕੱਲੇ ਹੀ ਆ ਫਿਰ ਤੁਸੀਂ?
ਹਾਂ ਇਕੱਲੇ ਹੀ ਆ।
ਅੱਛਾ, ਇਕੱਲੇ ਹੀ ਲੱਗੇ ਯਾਤਰਾ ਕਰਨ ਹੈ।
ਹੂੰ
ਠੀਕ।
ਇਹ ਜੀਰਾ ਜੀ ਸਾਹਮਣੇ।
ਭੁੱਖ ਲੱਗੀ ਸੀਗੀ, ਆ ਮਾਤਾ ਨੇ ਬਿਸਕੁਟ ਦਿੱਤੇ ਬਣਾ ਕੇ, ਮੈਂ ਕਿਹਾ ਯਾਰ ਭੁੱਖ ਲੱਗਦੀ ਆ, ਰਾਹ 'ਚ ਖਾ ਲਈ। ਘਰੇ ਨਹੀਂ ਇੰਨੇ ਚੰਗੇ ਲੱਗਦੇ ਹੁੰਦੇ, ਹੁਣ ਬਾਹਲੇ ਸਵਾਦ ਲੱਗਦੇ ਆ। ਹੂੰ ਆਹ ਸਾਈਕਲ ਨਾਲ ਜ਼ੋਰ ਲੱਗਦਾ।
ਕਰਦੀ ਆ ਤੇ ਉਹ ਵੀ ਜੀਣ ਨਹੀਂ ਦਿੰਦੀ ਮੈਨੂੰ।
ਕੀ ਕਹਿੰਦੀ ਕੀ ਹੈਗੀ?
ਐਵੇਂ ਤੰਗ ਕਰੀ ਜਾਂਦੀ, ਤੇਰੀ ਲੋੜ ਜੇ ਤੈਨੂੰ ਲੋੜ ਹੈ ਕਿਸੇ ਤੇ ਸਾਨੂੰ ਵੀ ਲੋੜ ਹੈ ਤੇ ਤੂੰ- ਤੈਨੂੰ ਵੀ ਕਿਸੇ ਦੀ ਲੋੜ ਹੈਗੀ ਆ।
ਕੀ ਕਰਦੇ ਆ, ਕੁੱਟਦੀ ਮਾਰਦੀ ਐ?
ਕੁੱਟਦੀ ਨੀ, ਐਵੇਂ ਗੱਲਾਂ ਬਾਤਾਂ ਕਰਦੀ, ਮਾਂ ਮਨ ਸਾੜ ਦਿੰਦੀ ਮੇਰਾ।
ਹੁਣ ਇੱਧਰ ਕਿੱਧਰ ਜਾਂਦੀ ਸੀ ਫਿਰ?
ਮੈਂ ਨਾ ਛਾਲ ਛੂਲ ਮਾਰਨੀ ਆ ਦਰਿਆ 'ਚ।
ਨਾ ਨਾ ਭੈਣ ਮੇਰੀ, ਨਹਿਰ ਚ ਐਵੇਂ ਕਮਲੀ ਐ ਨਹੀਂ ਛਾਲ ਨਹੀਂ ਮਾਰਨੀ, ਕੋਈ ਨਾ। ਤੇ ਕਿਹੜਾ ਇਹਦਾ ਤੇਰਾ ਆਹ ਪਿੰਡ ਕਿਹੜਾ ਹੈਗਾ ਇਹ?
ਇਹ ਤਾਂ ਮਖੂ ਤੋਂ ਹੀ ਆ।
ਮਖੂ ਤੋਂ ਐ?
ਹੂੰ।
ਕੀ ਹੈ ਤੇਰੀ ਸੱਸ ਦਾ ਨਾਂ?
ਸਾਨੂੰ।
ਸ਼ਾਨੋ। ਕਿਹੜੀ ਬਰਾਦਰੀ ਆ ਤੁਹਾਡੀ?
ਅੰਦਰ ਪੱਟੀ।
ਹੈ?
ਪੱਟੀ ਪੱਟੀ ਦੀ।
ਪੱਟੀ ਪੱਟੀ ਕੀ ਹੈਗਾ? ਕਿੱਥੇ ਰਹਿੰਦੇ ਹੋ ਤੁਸੀਂ?
ਤੇ ਬੁੱਲੋ ਕੀ।
ਠੀਕ ਹੈ, ਤੇ ਤੈਨੂੰ ਬਹੁਤ ਤੰਗ ਕਰਦੇ?
ਜਦੋਂ ਕਿਤੇ ਜਾਣਾ ਨਾ ਮੇਰੇ ਨਾਲ ਲੜਾਈ ਕਰਕੇ ਘਰ ਦੇ ਨਾਲ, ਉਹ ਵੀ ਢੀਠ ਐਡਾ, ਨਾਲ ਤੁਰਦਾ ਨੀ ਮੇਰੇ।
ਤੇ ਫਿਰ ਹੁਣ ਤੂੰ ਰਾਫਟ ਰੂਫਟ ਨਹੀਂ ਕਰੀ ਚੌਂਕੀ 'ਚ?
ਨਹੀਂ, ਮੇਰਾ ਜੀ ਨਹੀਂ ਕਰਦਾ ਹੁਣ, ਮੈਂ ਤਾਂ ਨਹਿਰ 'ਚ ਸਿੱਧੀ ਛਾਲ ਹੀ ਮਾਰਨੀ।
ਨਹੀਂ ਨਹੀਂ ਕਮਲੀ ਕਿ ਭੈਣੇ, ਐ ਨਹੀਂ ਕਰੀਦਾ ਹੁੰਦਾ, ਕੋਈ ਨਾ।
ਮੇਰਾ ਜੀ ਨੂੰ ਜੀ ਨਹੀਂ ਕਰਦਾ, ਮੈਂ ਤਾਂ ਕਿ ਮਰਿਆ ਨੂੰ ਮੈਂ ਬਿਮਾਰ ਹੋ ਕੇ ਕੰਮ ਕਰਦੀ ਫਿਰਦੀ ਤਾਂ ਵੀ ਨਹੀਂ ਜੀਣ ਦਿੰਦੇ।
ਕੋਈ ਨਾ ਕੋਈ ਨਾ, ਆਪੇ ਲੋਕ ਸਾਥ ਦੇਣਗੇ, ਕੋਈ ਨਾ। ਤੇਰਾ ਤੇਰਾ ਨੰਬਰ ਹੈਗਾ ਕੋਈ? ਹੈ
ਪਰ ਫੋਨ ਬੰਦ ਹੋਇਆ ਪਿਆ।
ਹੈ?
ਫੋਨ ਬੰਦ ਹੋਇਆ।
ਚੱਲ ਉਹ ਨੰਬਰ ਬੋਲ ਦੇ, ਤੇਰੇ ਯਾਦ ਹੋਊਗਾ।
ਨੰਬਰ ਨਹੀਂ ਯਾਦ, ਵਿੱਚੋਂ ਨਿਕਲੂਗਾ ਤੇ ਨਿਕਲੂਗਾ।
ਆ ਬਾਈ ਮਖ ਅਹ ਕਿਹੜਾ ਇਹ ਮਖੂ ਤੋਂ ਹਨਾ ਤੁਸੀਂ? ਹਾਂ, ਮਖੂ ਤੋਂ ਆ ਇਹ ਭੈਣ ਬਾਈ, ਇਹਦੀ ਮਦਦ ਕਰੋ ਯਾਰ ਹਨਾ। ਜਿਹੜੇ ਕਿ ਮੇਰੇ ਵੀਰ ਦੇਖਣਗੇ ਵੀਡੀਓ, ਦੱਬ ਕੇ ਸ਼ੇਅਰ ਕਰਿਓ ਯਾਰ, ਤਾਂ ਜੋ ਇਹ ਵਿਚਾਰੀ ਭੈਣ ਦੁਖੀ ਹੋਈ ਨਹਿਰ 'ਚ ਛਾਲ ਮਾਰਨ ਜਾਂਦੀ ਆ, ਉਹਨੂੰ ਮੈਂ ਰੋਕਿਆ, ਮੈਂ ਕਿਹਾ ਭੈਣੇ ਇਹੋ ਜਿਹਾ ਕੰਮ ਨਹੀਂ ਕਰੀਦਾ ਹਨਾ। ਤੇ ਕਹਿੰਦੀ ਥਾਣੇ 'ਚ ਵੀ, ਥਾਣੇ 'ਚ ਤੇਰਾ ਕੀ ਸੁਣਵਾਈ ਕਰੀ ਨਹੀਂ ਤੇਰੀ, ਕਿ ਗਈ ਨਹੀਂ ਥਾਣੇ 'ਚ?
ਮੈਂ ਨਹੀਂ ਜਾਂਦੀ ਥਾਣੇ।
ਪਹਿਲਾਂ ਗਈ ਸੀ ਕਦੇ?
ਪਹਿਲਾਂ ਗਈ, ਪਹਿਲਾਂ ਵੀ ਇਹਨਾਂ ਇਹੋ ਕੁਛ ਕੀਤਾ ਮੇਰੇ ਨਾਲ।
ਅੱਛਾ, ਕੁੱਟਦੇ ਮਾਰਦੇ ਫਿਰ ਹੈਂ?
ਕੁੱਟਦੇ ਤੇ ਨਹੀਂ, ਪਰ ਐਵੇਂ ਗੱਲਾਂ ਬਾਤਾਂ ਤੇ ਮਨ ਸਾੜ ਦਿੰਦੇ ਅਗਲੇ ਦਾ।
ਗੱਲਾਂ ਬਾਤਾਂ ਅਸਾਂ ਮੈਂਟਲੀ ਟੌਰਚਰ ਕਰਦੇ ਆ ਤੈਨੂੰ। ਚੱਲ ਕੋਈ ਨਾ ਭੈਣੇ, ਮਰਨਾ ਤਾਂ ਕੋਈ ਹੱਲ ਨਹੀਂ ਹੈਗਾ ਹਨਾ। ਤੇ ਆਪਦਾ ਘਰ ਨੂੰ ਜਾ ਤੂੰ, ਕੋਈ ਗੱਲ ਨਹੀਂ, ਆਪਾਂ ਤੇਰੀ ਵੀਡੀਓ ਸ਼ੇਅਰ ਕਰ ਦਾਂਗੇ, ਠੀਕ ਹੈ ਨਾ। ਆਪੇ ਭਰਾ ਤੇਰੇ ਮਖੂ ਤੋਂ ਆ ਕੇ ਤੇਰਾ ਹੱਲ ਕਰਨਗੇ ਜ਼ਰੂਰ, ਪੱਕਾ ਵਿਸ਼ਵਾਸ ਰੱਖ ਤੂੰ ਗੁਰੂ ਰਾਮਦਾਸ ਤੇ, ਠੀਕ ਹੈ ਨਾ। ਵਗ ਜਾ ਭੈਣੇ, ਕੋਈ ਨਾ, ਗੁੱਸਾ ਥੋੜਾ ਜਿਹਾ ਦੋ ਮਿੰਟ ਦਾ ਹੀ ਹੁੰਦਾ ਹੈਗਾ, ਜੇ ਆਪੇ ਉਹ ਤਾਂ ਤੈਨੂੰ ਜਾਣ ਕੇ ਤੰਗ ਕਰਕੇ ਉਹ ਕਰਨ ਨੂੰ ਤਾਂ ਫਿਰਦੀ ਆ। ਤੂੰ ਵਗ ਜਾ, ਗੁੱਸਾ ਪੀ ਜਾ, ਤੇਰੀਆਂ ਜਵਾਕੜੀਆਂ ਛੋਟੀਆਂ ਛੋਟੀਆਂ ਕਿੱਧਰ ਜਾਣਗੀਆਂ ਉਹ ਦੱਸ। ਵਗ ਜਾ ਭੈਣੇ ਘਰੇ, ਆਖੇ ਲੱਗੀ ਦਾ ਹੁੰਦਾ ਮੇਰੀ ਭੈਣ। ਵਾਹਿਗੁਰੂ ਵਾਹਿਗੁਰੂ ਕਰਦੀ ਜਾ ਤੂੰ, ਆਪੇ ਮਹਾਰਾਜ ਕਰ ਦੂ ਠੀਕ ਸਾਰਾ ਕੁਛ, ਕੋਈ ਨਾ। ਵਗ ਜਾ ਭੈਣੇ, ਚੰਗਾ। ਹਾਂ, ਆਖੇ ਲੱਗ ਜਾ, ਮੇਰੀ ਭੈਣ ਬੜੀ ਸਿਆਣੀ ਆ, ਗੁੱਸਾ ਪੀ ਜਾ ਬਸ।
ਬੋਲੀ ਨਾ ਚੰਗਾ ਕੁਛ ਜਾ ਕੇ, ਬਸ ਕਹੀ ਦਿਆ ਕਹੀ ਜਾਣ ਦੇ, ਚੁੱਪ ਕਰਕੇ ਬਹਿ ਜੀ ਜਾ ਕੇ ਬਸ। ਜਦੋਂ ਤੂੰ ਬੋਲੇਂਗੀ ਮੂਹਰੋਂ ਫੇਰ ਹੀ ਲੜਨਗੇ ਤੇਰੇ ਨਾਲ, ਚੁੱਪ ਕਰਕੇ ਬਹਿ ਜੀ, ਬੋਲੀ ਨਾ। ਕਿੰਨੀ ਯਾਰ ਦੁਨੀਆ ਦੁਖੀ ਤੋਂ ਦੁਖੀ ਪਈ ਆ ਹਨਾ। ਮਹਾਰਾਜ ਇਹਦੇ ਭਾਈ ਕਰਮ ਠੀਕ ਕਰੇ। ਵਿਚਾਰੀ ਦੇ ਲੋ ਨਹਿਰ 'ਚ ਛਾਲ ਮਾਰਨ ਜਾਂਦੀ ਸੀਗੀ ਆਪਦੀ ਸੱਸ ਤੋਂ ਦੁਖੀ ਹੋ ਕੇ। ਚੱਲ ਆਪਾਂ ਕਿਹੜਾ ਬਰਾਤ ਆ ਕੇ ਹਨਾ ਮੋੜਤੀ ਵਿਚਾਰੀ ਇੱਥੋਂ, ਪਰ ਇਹੋ ਜਿਹਾ ਕੁਛ ਨਹੀਂ ਕਰਨਾ ਚਾਹੀਦਾ ਹਨਾ। ਜੇ ਇੱਕ ਦੇਖ ਲਓ ਔਰਤ ਹੀ ਉਹਦੇ ਵਾਂਗੂ, ਜਿਵੇਂ ਕਹਿੰਦੇ ਹੁੰਦੇ ਨਾ, ਔਰਤ ਦੀ ਦੁਸ਼ਮਣ ਹੋਈ ਖੜੀ ਹੈਗੀ। ਹੋ ਗਈ ਹੈ ਵਿਚਾਰੀ, ਹੌਂਕੇ ਭਰਦੀ ਜਾਂਦੀ ਹੈ ਹਜੇ ਵੀ। ਅੱਜ ਦੀ ਜਿਹੜੀ ਸ਼ਾਮ ਹੈ ਜੀ, ਇਹ ਆਪਣੀ ਹੈਗੀ ਆ ਹਰੀਕੇ, ਹਰੀਕਿਆ ਤੋਂ ਜਿਹੜਾ ਗਾਹਾਂ ਆਉਂਦਾ ਹੈਗਾ, ਇਹ ਬਾਬਾ ਬਿਧੀ ਚੰਦ ਜੀ ਦਾ ਗੁਰੂ ਘਰ ਹੈ ਜੀ ਇਹ। ਤੇ ਇੱਥੇ ਆਪਣੀ ਅੱਜ ਦੀ ਰਾਤ ਜਿਹੜੀ ਨਾਈਟ ਹੈਗੀ, ਆਪਾਂ ਇੱਥੇ ਰਾਤ ਆ ਜਿਹੜੀ ਇੱਥੇ ਬਿਤਾਵਾਂਗੇ ਜੀ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਸਵੇਰੇ ਸੱਤਰ ਕਿਲੋਮੀਟਰ ਰਹਿ ਗਿਆ ਜੀ ਅੰਮ੍ਰਿਤਸਰ ਸਾਹਿਬ, ਤੇ ਕਿਰਪਾ ਕਰਨ ਪ੍ਰਮਾਤਮਾ ਜੀ ਜਲਦੀ ਤੋਂ ਜਲਦੀ ਆਪਾਂ ਹਨਾ ਹਰਿਮੰਦਰ ਸਾਹਿਬ 'ਚ ਲਵਾਈਏ ਹਾਜ਼ਰੀਆਂ। ਤੇ ਬਣੇ ਰਹੋ ਬਲੌਗ ਨਾਲ, ਅਗਲੇ ਬਲੌਗ ਨਾਲ ਦੱਬ ਕੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਵੀਰ। ਧੰਨਵਾਦ ਹੈ ਜੀ ਤੁਹਾਡਾ ਸਾਰਿਆਂ ਦਾ, ਇੰਨਾ ਪਿਆਰ ਕਰਦੇ ਹੋ।